ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਸਟੂਡੈਂਟਸ ਦੇ ਲਈ BA semester first ਦਾ ਜਿਹੜੀ ਕਿ latest ਨਿਊ ਤੁਹਾਡਾ ਕੀ ਸਿਲੇਬਸ ਆ, ਆਪਾਂ ਤੁਹਾਡੇ ਨਾਲ ਡਿਸਕਸ ਕਰਾਂਗੇ। ਸੋ ਇੰਗਲਿਸ਼ ਦਾ ਆਪਾਂ ਨੇ ਸਿਲੇਬਸ ਇੰਗਲਿਸ਼ ਕੰਪਲਸਰੀ ਦਾ ਅਪਲੋਡ ਕਰ ਰੱਖਿਆ ਚੈਨਲ ਤੇ, ਤੁਸੀਂ ਵਾਚ ਕਰ ਸਕਦੇ ਹੋ। ਇਸ ਵੀਡੀਓ ਦੇ ਵਿੱਚ ਆਪਾਂ ਦੱਸਾਂਗੇ Punjabi lazmi ਦਾ ਤੇ ਬਾਕੀ ਸਬਜੈਕਟਸ ਦਾ ਵੀ ਤੁਹਾਨੂੰ ਦੱਸਾਂਗੇ। ਹਾਂਜੀ, ਪਹਿਲਾਂ ਤਾਂ ਇਹ ਜਿਹੜਾ ਤੁਹਾਡਾ ਸਿਲੇਬਸ ਹੈ, ਇਹ BA ਔਰ BSc general first ਔਰ ਸੈਕੰਡ ਸਮੈਸਟਰ 2024 ਐਂਡ 5 the same ਆ ਜਿਹੜਾ 2023 ਐਂਡ 4 ਦੇ ਵਿੱਚ ਸੀ। ਮਤਲਬ ਕਿ ਸਿਲੇਬਸ ਤੁਹਾਡਾ ਪਿਛਲਾ ਹੀ ਸਿਲੇਬਸ ਆ ਜਿਹੜਾ 2023 ਦੇ 24 ਦੇ ਵਿੱਚ ਸੀ, ਉਹੀ ਤੁਹਾਡੇ ਲਈ ਸੇਮ ਸਿਲੇਬਸ ਆ। ਓਕੇ, ਹਾਂਜੀ, ਕਿਹੜਾ ਸਿਲੇਬਸ ਹੈ ਇਹ? ਹਾਂਜੀ, ਸਿਲੇਬਸ ਆਪਾਂ ਤੁਹਾਨੂੰ ਦੱਸਦੇ, ਸਿਲੇਬਸ ਦੇ ਨਾਲ ਨਾਲ ਆਪਾਂ ਤੁਹਾਨੂੰ ਪੇਪਰ ਦਾ ਪੈਟਰਨ ਵੀ ਦੱਸਾਂਗੇ। ਤੇ ਸਟੂਡੈਂਟ, ਸਭ ਤੋਂ ਮੋਸਟ ਇੰਪੋਰਟੈਂਟ ਗੱਲ ਇਹ ਹੈ ਕਿ ਜਿਹੜਾ ਆਲ ਤੁਹਾਡਾ ਸਿਲੇਬਸ ਹੈ, ਹਿਸਟਰੀ, Punjabi lazmi, Punjabi elective, sociology, English compulsory ਤੇ ਤੁਹਾਡੇ ਜਿਹੜੇ ਕਿ ਪੋਲੀਟੀਕਲ ਸਾਇੰਸ, ਇਹ ਸਾਰੇ ਸਬਜੈਕਟਸ ਦਾ ਆਲਰੇਡੀ, ਫਿਜ਼ੀਕਲ ਐਜੂਕੇਸ਼ਨ, ਇਹ ਸਾਰੇ ਸਬਜੈਕਟਸ ਦਾ ਆਲਰੇਡੀ ਚੈਨਲ 'ਤੇ ਸਾਰੇ ਵੀਡੀਓਜ਼ ਅਪਲੋਡ ਕੀਤੀਆਂ ਹੋਈਆਂ ਨੇ। ਪਲੇਲਿਸਟ ਹੈ ਜਿਹੜੀ ਕਿ ਸਮੈਸਟਰ ਫਸਟ ਦੀ ਚੰਡੀਗੜ੍ਹ ਯੂਨੀਵਰਸਿਟੀ ਦੀ, ਉਹ ਮੈਂ ਕਮੈਂਟ ਬਾਕਸ ਦੇ ਵਿੱਚ ਪਿੰਨ ਕਰ ਦੂੰਗੀ। ਤੁਸੀਂ ਉਹਦੇ ਵਿੱਚੋਂ ਵਿਜ਼ਿਟ ਕਰਕੇ ਜਿਹੜੇ ਕਿ ਆਲ ਟੌਪਿਕਸ ਆਪਣੇ ਦੇਖ ਸਕਦੇ ਹੋ। ਸਾਰੇ ਬਹੁਤ ਹੀ ਈਜ਼ੀ ਲੈਂਗੁਏਜ ਦੇ ਵਿੱਚ ਸਮਝਾਏ ਹੋਏ ਨੇ ਤੁਹਾਨੂੰ ਤੇ ਪ੍ਰੀਵੀਅਸ ਈਅਰ ਕੁਐਸਚਨ ਪੇਪਰ ਵੀ ਤੁਹਾਨੂੰ ਕਰਵਾਏ ਹੋਏ ਨੇ। ਹਾਂਜੀ, ਜਿਹੜਾ ਤੁਹਾਡਾ ਸਿਲੇਬਸ ਹੈ Punjabi lazmi ਦਾ, ਇਸ ਦੇ ਵਿੱਚ ਇੱਕ ਤਾਂ ਹੈਗਾ ਆਧੁਨਿਕ ਪੰਜਾਬੀ ਕਵਿਤਾ ਦਾ ਅਧਿਐਨ। ਇਹਦੇ ਵਿੱਚ ਹੈਗੇ ਨੇ ਕਾਵਿ ਸੁਮੇਲ ਜਿਹੜੀ ਤੁਹਾਡੀ ਪੁਸਤਕ ਹੈ, ਸੰਪਾਦਕ ਹੈਗੇ ਨੇ doctor Karamjit Singh, publication bureau, Punjab University Chandigarh. ਇਸ ਦੇ ਵਿੱਚ ਜਿਹੜੇ ਰਾਈਟਰਸ ਨੇ ਉਹਨਾਂ ਦੀ ਪ੍ਰਸੰਗ ਸਹਿਤ ਵਿਆਖਿਆ ਤੇ ਉਹਨਾਂ ਦੇ ਜਿਹੜੇ ਕਵਿਤਾਵਾਂ ਨੇ, ਕਵਿਤਾਵਾਂ ਦੀ ਪ੍ਰਸੰਗ ਸਹਿਤ ਵਿਆਖਿਆ ਤੇ ਨਾਲ ਦੀ ਨਾਲ ਕਵਿਤਾਵਾਂ ਦਾ ਸਾਰ ਤੇ ਕੇਂਦਰੀ ਭਾਵ। ਇਹਨਾਂ ਦੇ ਵਿੱਚੋਂ ਹਰਭਜਨ ਸਿੰਘ ਹੁੰਦਲ ਤੇ ਹਰਭਜਨ ਸਿੰਘ ਰੇਨੂ ਇਹ ਸਿਲੇਬਸ ਦੇ ਵਿੱਚ ਨਹੀਂ ਹੈਗੇ। ਉਸ ਤੋਂ ਬਾਅਦ ਲੇਖ ਰਚਨਾ, ਸੰਖੇਪ ਰਚਨਾ। ਸੰਖੇਪ ਮਤਲਬ ਕਿ 1/3 ਕਰਨਾ, ਇੱਕ ਤਿਹਾਈ ਕਰਨਾ, ਜਿਹੜਾ ਪੈਰਾ ਦਿੱਤਾ ਹੋਊਗਾ ਉਹਦੇ ਵਿੱਚੋਂ ਮੇਨ ਮੇਨ ਲਾਈਨਾਂ ਲਿਖਣੀਆਂ ਹੁੰਦੀਆਂ ਨੇ, ਹੁੰਦੇ ਸੰਖੇਪ ਰਚਨਾ ਤੇ ਵਿਆਕਰਨ। ਇਹ ਸਭ ਕੁਝ ਆਪਾਂ ਨੇ ਆਲਰੇਡੀ ਚੈਨਲ 'ਤੇ ਅਪਲੋਡ ਕੀਤਾ ਹੋਇਆ। 45 ਮਾਰਕਸ ਦਾ ਇਹ ਰਿਟਨ ਐਗਜ਼ਾਮ ਹੋਣਾ ਤੇ ਜਿਹੜੇ ਪ੍ਰਾਈਵੇਟ ਸਟੂਡੈਂਟਸ ਨੇ ਉਹਨਾਂ ਦਾ ਜਿਹੜੇ ਕਿ 50 ਮਾਰਕਸ ਦਾ ਪੇਪਰ ਹੋਣਾ ਤੇ ਰੈਗੂਲਰ ਵਾਲੇ ਜਿਹੜੇ ਸਟੂਡੈਂਟਸ ਨੇ ਉਹਨਾਂ ਦਾ 45 ਦਾ ਹੋਣਾ। ਉਹਨਾਂ ਦੇ ਜਿਹੜੇ ਰੈਗੂਲਰ ਵਾਲੇ ਨੇ ਉਹਨਾਂ ਦੇ 5 ਮਾਰਕਸ ਜਿਹੜੇ ਕਿ ਅਸੈਸਮੈਂਟ ਦੇ ਹੋਣਗੇ। ਹਾਂਜੀ, ਹੁਣ ਪੇਪਰ ਦੇ ਪੈਟਰਨ ਦੇ ਵਿੱਚ ਕੀ ਹੈ ਕਿ ਕਾਵਿ ਸੁਮੇਲ ਪੁਸਤਕ ਦੇ ਵਿੱਚੋਂ ਪਹਿਲਾਂ ਤਾਂ ਪ੍ਰਸੰਗ ਸਹਿਤ ਵਿਆਖਿਆ ਦੋ ਆਉਣਗੀਆਂ। ਦੋ ਦੇ ਵਿੱਚੋਂ ਤੁਸੀਂ ਇੱਕ ਦੀ ਕਰਨੀ ਹੋਊਗੀ ਤੇ ਕਿਹੜੇ ਕਵੀਆਂ ਦੀ ਜ਼ਿਆਦਾ ਇੰਪੋਰਟੈਂਟ ਹੈ, ਕਿਹੜੇ ਕਿਹੜੇ ਕਵੀਆਂ ਦੀ ਆਉਂਦੀ ਹੁੰਦੀ ਹੈ, ਇਹ ਸਾਰਾ ਚੈਨਲ 'ਤੇ ਆਪਾਂ ਨੇ ਅਪਲੋਡ ਕਰ ਰੱਖਿਆ, ਤੁਸੀਂ ਵੀਡੀਓਜ਼ ਵਾਚ ਕਰੋ, ਠੀਕ ਹੈ। 5 ਮਾਰਕਸ ਦੀ ਸਟੂਡੈਂਟਸ ਇਹ ਪ੍ਰਸੰਗ ਸਹਿਤ ਵਿਆਖਿਆ ਹੋਊਗੀ। ਫਿਰ ਕਵਿਤਾ ਦਾ ਸਾਰ ਤੇ ਕਵਿਤਾ ਦਾ ਕੇਂਦਰੀ ਭਾਵ ਲਿਖਣਾ ਹੋਊਗਾ, ਠੀਕ ਹੈ। ਦੋ ਆਉਣਗੇ, ਦੋ ਦੇ ਵਿੱਚ ਇੱਕ ਦਾ ਕਰਨਾ ਹੋਊਗਾ। 5 ਮਾਰਕਸ ਦਾ ਜਿਹੜੇ ਕਿ ਸਾਰਾ, ਪੰਜ ਦੇ ਕੇਂਦਰੀ ਭਾਵ, 10 ਮਾਰਕਸ ਹੋ ਗਏ। ਫਿਰ ਕਾਵਿ ਸੰਗ੍ਰਹਿ ਪੁਸਤਕ ਦੇ ਵਿੱਚੋਂ ਹੀ ਜਿਹੜੇ ਕਿ ਸੰਖੇਪ ਉੱਤਰਾਂ ਵਾਲੇ ਪ੍ਰਸ਼ਨ ਆਉਣਗੇ।
ਅੱਠ ਆਉਣਗੇ, ਅੱਠ ਦੇ ਵਿੱਚ ਤੁਸੀਂ ਕੋਈ ਪੰਜ ਦੇ ਆਨਸਰ ਕਰਨੇ ਹੋਣਗੇ, ਹਰ 1 1 ਮਾਰਕਸ ਦਾ ਹੋਊਗਾ। ਫਿਰ ਲੇਖ ਰਚਨਾ ਹੋਊਗੀ, ਠੀਕ ਆ, 500 ਮਾਰਕਸ ਦੀ, 10 ਮਾਰਕਸ ਦਾ ਹੋ ਗਿਆ ਲੇਖ। ਚਾਰ ਆਉਣਗੇ, ਚਾਰ 'ਚੋਂ ਤੁਸੀਂ ਇੱਕ ਕਰਨਾ ਹੋਊਗਾ। ਇਹ ਵੀ ਆਪਾਂ ਨੇ ਤੁਹਾਨੂੰ ਦੱਸੇ ਹੋਏ ਨੇ ਕਿਹੜੇ ਕਿਹੜੇ ਇੰਪੋਰਟੈਂਟ ਨੇ। ਫਿਰ ਸੰਖੇਪ ਰਚਨਾ 5 ਮਾਰਕਸ ਦੀ। ਫਿਰ ਵਿਆਕਰਨ ਦੇ ਵਿੱਚੋਂ ਕੁਐਸਚਨ, ਵਿਆਕਰਨ ਦੀ ਪਰਿਭਾਸ਼ਾ, ਮਹੱਤਵ ਦੇ ਤੱਤ ਪੁੱਛੇ ਜਾ ਸਕਦੇ ਨੇ, ਜਾਂ ਵਾਕ ਪ੍ਰਬੰਧ ਕੀ ਹੈ, ਰੂਪ ਪ੍ਰਬੰਧ ਕੀ ਹੈ, ਧੁਨੀ ਪ੍ਰਬੰਧ ਕੀ ਹੈ, ਲਿਖਤ ਪ੍ਰਬੰਧ, ਇਹ ਸਾਰੇ ਆਪਾਂ ਨੇ ਕਰਵਾਏ ਹੋਏ ਨੇ। ਦੋ ਆਉਣਗੇ, ਕਿਸੇ ਇੱਕ ਦਾ ਆਨਸਰ ਕਰਨ ਲਈ ਕਿਹਾ ਜਾਊਗਾ, ਠੀਕ ਹੈ, ਤੇ ਵਿਵਹਾਰਿਕ ਪ੍ਰਸ਼ਨ ਹੋਣਗੇ। ਇਹ ਤੁਹਾਡਾ Punjabi lazmi ਦਾ syllabus and paper pattern. Thanks.